ਜਿੰਨੀ ਬਾਜੂ ਆਪਾਂ ਤਿਆਰ ਰੱਖਣੀ ਹੈ, ਉਹਦੇ ਲਈ ਆਪਾਂ ਲੇੜੀ ਕਰ ਲਈ ਕੱਚਾ ਵੱਡੇ ਵਖੀਏ ਨਾਲ। ਹੁਣ ਆਪਾਂ ਉਸ ਤੋਂ 4 ਇੰਚ ਦੀ ਨਿਸ਼ਾਨੀ ਇਸ ਤਰ੍ਹਾਂ ਲਗਾ ਕੇ, ਉੱਪਰ ਲੈਸ ਧਰ ਕੇ, ਲੈਸ ਪੁੱਠੀ ਧਰੀ ਹੈ। ਟਿੱਕੀਆਂ ਦਾ ਮੂੰਹ ਜਿਹੜਾ ਵਾ ਉਹ ਬਾਜੂ ਵਾਲੇ ਪਾਸੇ ਨੂੰ ਕਰਿਆ ਵਾ, ਉੱਪਰ ਮੋਢੇ ਵਾਲੇ ਪਾਸੇ ਨੂੰ, ਕਿ ਫਿਰ ਆਪਾਂ ਪਲਟੀ ਕਰਾਂਗੇ, ਫਿਰ ਆਪਣਾ ਮੂਹਰੀ ਵਾਲੇ ਪਾਸੇ ਨੂੰ ਹੋ ਜਾਊਗਾ। ਇਸ ਤਰੀਕੇ ਹੁਣ ਆਪਾਂ ਤੁਹਾਨੂੰ ਲੈਸ ਲਾਣੀ ਦੱਸੀ ਸੀਗੀ ਟਿੱਕੀਆਂ ਵਾਲੀ ਬਿਨਾਂ ਕੱਟਣ ਤੋਂ। ਪਹਿਲਾਂ ਆਪਾਂ ਲਗਾਈ ਸੀ ਲੈਸ ਟਿੱਕੀਆਂ ਵਾਲੀ ਇਸ ਤਰੀਕੇ ਘੇਰੇ ਤੇ ਦੋ ਲਾਈਨਾਂ। ਹੁਣ ਆਪਾਂ ਲਗਾਈਏ ਲੌਂਗ ਵਿੱਚ, ਲੈਂਥ ਵਿੱਚ ਚੌਰਸ ਨੈਕ ਪਾ ਕੇ, ਉਹ ਆਪਾਂ ਪੁੱਠੇ ਪਾਸੇ ਲਗਾ ਕੇ ਸਿੱਧੇ ਪਾਸੇ ਕੱਢ ਕੇ ਵਿੱਚ ਇਸ ਤਰ੍ਹਾਂ ਟਿੱਕੀਆਂ ਵਾਲੀ ਲੈਸ ਦੇਤੀ। ਇਹ ਵੀ ਆਪਣੀ ਜਿਸ ਤਰੀਕੇ ਇਹ ਲੱਗੀ ਹੋਈ ਹੈ ਗੁੰਮ ਸੀਨ ਵਾਂਗੂ, ਉਸੇ ਤਰੀਕੇ ਹੀ ਇਹ ਲੱਗ ਗਈ ਕਿ ਆਪਾਂ ਨੂੰ ਕੱਟਣ ਦੀ ਲੋੜ ਨਹੀਂ ਪਈ ਹੈਗੀ ਕੱਪੜਾ। ਇਸ ਤਰੀਕੇ ਹੀ ਆਪਾਂ ਸੀਨ ਲਗਾ ਲਈਏ। ਇਸ ਤਰ੍ਹਾਂ ਲੁੱਕ ਵੀ ਵਧੀਆ ਆਉਂਦੀ ਹੈ, ਨਾਲੇ ਧਾਗੇ ਵਗੈਰਾ ਨਹੀਂ ਨਿਕਲਦੇ ਹੈਗੇ। ਇਸ ਤਰੀਕੇ ਤੁਸੀਂ ਵੀ ਜੇ ਲਗਾਉਣੀ ਹੋਵੇ ਤਾਂ ਡਿਜ਼ਾਈਨ ਆਪਣੀ ਚੋਇਸ ਹੈ, ਜਿਵੇਂ ਮਰਜ਼ੀ ਕਰ ਸਕਦੇ ਹਾਂ, ਪਰ ਇਹ ਵੀ ਜਿਵੇਂ ਆਪਣੇ ਸੂਟ 'ਚ ਪ੍ਰਿੰਟ ਸੀਗਾ, ਉਸੇ ਤਰੀਕੇ ਤੇ ਹੀ ਆਪਾਂ ਟਿੱਕੀ ਲੈਸਾਂ ਵਾਲੀ ਲਾਈ। ਲੈਸ ਜਿਹੜੀ ਹੈ ਟਿੱਕੀਆਂ ਵਾਲੀ ਇਹਨੂੰ ਆਪਾਂ ਕਹਿ ਦਿੰਦੇ ਹਾਂ, ਉਸੇ ਡਿਜ਼ਾਈਨ ਦੀ ਲੈਸ। ਇਹਨਾਂ ਦਾ ਹੁਣ ਲੈਸਾਂ ਦਾ ਅੱਜ ਕੱਲ੍ਹ ਨਿਊ ਟਰੈਂਡ ਵਾ। ਪਹਿਲਾਂ ਚੌਰਸ ਲਾਉਂਦੇ ਸੀ ਆਪਾਂ ਕੱਟ ਕੇ, ਹੁਣ ਕੱਟ ਕੇ ਨਹੀਂ ਲਗਾਉਂਦੇ ਹੈਗੇ, ਆਪਾਂ ਇਸ ਤਰੀਕੇ ਲਗਾਉਂਦੇ ਹਾਂ। ਤੁਹਾਨੂੰ ਤਰੀਕਾ ਦੱਸ ਦਿੱਤਾ ਵਾ, ਆਸਾਨ ਤਰੀਕਾ ਵਾ। ਸਿੰਪਲ ਸੂਟ ਨੂੰ ਆਪਾਂ ਇਸੇ ਤਰੀਕੇ ਫੈਂਸੀ ਬਣਾ ਸਕਦੇ ਹਾਂ। ਇਸੇ ਤਰੀਕੇ ਹੀ ਆਪਾਂ ਬਾਜੂ ਲਾਈਏ।
ਬਾਜੂ ਤੇ ਵੀ ਇੱਥੋਂ ਜਿੰਨੇ ਆਪਾਂ ਤਿਆਰ ਕਰਨੇ ਸੀ ਉਹਨੇ ਉਹਦੇ ਹਿਸਾਬ ਨਾਲ ਆਪਾਂ ਫੋਲਡ ਕਰਕੇ ਇਸ ਤਰ੍ਹਾਂ ਉੱਪਰੋਂ ਛੱਡ ਕੇ ਪੁੱਠੇ ਪਾਸੇ ਇਸ ਤਰ੍ਹਾਂ ਸੀਨ ਲਗਾ ਕੇ ਸਿੱਧੇ ਨੂੰ ਪਾਸੇ ਨੂੰ ਕਰ ਲਈਏ। ਸਿੰਪਲ ਸੂਟ ਨੂੰ ਆਪਾਂ ਫੈਂਸੀ ਬਣਾ ਸਕਦੇ ਹਾਂ, ਜੇ ਪਲੇਨ ਸੂਟ ਉੱਤੇ ਵੀ ਆਪਾਂ ਲੈਸ ਲਗਾ ਕੇ ਇਸੇ ਤਰੀਕੇ ਨਾਲ ਫੈਂਸੀ ਕਰ ਸਕਦੇ ਹਾਂ। ਇਹ ਲੈਸ ਟਿੱਕੀ ਵਾਲੀ ਕਲਰ ਵਿੱਚ ਵੀ ਆ ਜਾਂਦੀ ਹੈ, ਵਾਈਟ ਵੀ ਆਉਂਦੀ ਹੈ, ਇਹ ਆਪਣੀ ਚੁਆਇਸ ਹੈ, ਬਾਕੀ ਸੂਟ ਦੇ ਹਿਸਾਬ ਨਾਲ ਹੈ। ਤੁਸੀਂ ਇਸ ਤਰ੍ਹਾਂ ਸਿੰਪਲ ਸੂਟ ਨੂੰ ਫੈਂਸੀ ਬਣਾਓ, ਵੀਡੀਓ ਵੇਖ ਕੇ ਸ਼ੇਅਰ ਕਰੋ, ਖੁਦ ਟਰਾਈ ਕਰੋ। ਓਕੇ ਜੀ।